ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਆਓ ਅੱਜ ਆਪਾਂ ਸੁਣਦੇ ਹਾਂ ਲੇਖਕ Kirpal kazak ਦੀ ਲਿਖੀ ਹੋਈ ਕਹਾਣੀ ਉਡੀਕ। ਮੌਤ ਗੁਰੋ ਦੇ ਇਰਦ ਗਿਰਦ ਸੀ, ਪਰ ਦਿਸ ਨਹੀਂ ਸੀ ਰਹੀ। ਟੱਬਰ ਉਸ ਘੜੀ ਨੂੰ ਸਹਿਕ ਰਿਹਾ ਸੀ। ਘਰ ਦੇ ਸਾਰੇ ਕੰਮਕਾਜ ਅਟਕੇ ਪਏ ਸਨ। ਹਰ ਕੋਈ ਸਾਹ ਸੂਤੀ ਖੜਾ ਸੀ। ਮਰਨਾ ਕਿਹਨੇ ਨਹੀਂ, ਵਕਤ ਆ ਗਿਆ ਤਾਂ ਬੰਦਾ ਤੁਰਦਾ ਹੋਵੇ, ਉਡੀਕ ਕਿਹਦੀ? ਚੁਟਕੀ 'ਚ ਫੁੜਕਦਾ ਕੋਈ ਕਰਮਾਂ ਵਾਲਾ, ਰੀਂਗ ਕੇ ਮਰਨਾ ਕੋਈ ਮਰਨਾ, ਖਬਰ ਲੈਣ ਆਏ ਗੱਲਾਂ ਕਰਦੇ। ਮਰੀ ਤਾਂ ਕੇਸਰੋ, ਦੇਵਤਿਆਂ ਦੀ ਮੌਤ ਜਾਂ ਕੰਬੋਆਂ ਕਾ ਸੁੰਦਰ ਸਿਉਂ। ਇੱਕ ਰਾਤ ਟੱਬਰ ਉਠਾਇਆ, ਹੱਥ ਜੋੜੇ, ਚੰਗਾ ਭਾਈ ਸਭ ਨੂੰ ਸਤਿ ਸ੍ਰੀ ਅਕਾਲ, ਨਦੀ ਨਾਮ ਸੰਜੋਗੀ ਮੇਲੇ। ਟੱਬਰ ਕਿਹਾ, ਦੇਖ ਕੀ ਝੱਲ ਖਿਲਾਰਦੀ ਹੈ ਅੱਧੀ ਰਾਤ। ਸਵੇਰੇ ਉੱਠੇ ਤਾਂ ਦੇਖਣ ਉੱਡ ਗਿਆ ਭੌਰ। ਤੇ ਸੁੰਦਰ ਸਿਉਂ ਰੱਜ ਕੇ ਕੁੱਤਾ ਬੰਦਾ। ਬਾਹਰੋਂ ਆਇਆ, ਬਹੂ ਨੂੰ ਕਹਿੰਦਾ, ਪੁੱਤ ਕੜਾਹ ਮਿਲੂ ਭੋਰਾ। ਬਹੂ ਕਿਹਾ, ਨਾ ਤਿੱਥ ਨਾ ਤਿਉਹਾਰ, ਬਾਪੂ ਜੀ ਕਮਲੇ ਤਾਂ ਨਹੀਂ ਹੋ ਗਏ? ਕਹਿੰਦਾ, ਫਿਰ ਮਰੇ ਤੇ ਹੀ ਖਾ ਲਿਓ। ਉਹੀ ਗੱਲ ਹੋਈ, ਵੱਡਾ ਕੀਤਾ, ਪੂਰੀ ਬਰਾਦਰੀ ਨੇ ਛਕਿਆ। ਸਹੁਰੀਏ ਕੁਣਕਾ ਹੀ ਸੀ, ਸੁਤਾ ਤਾਂ ਨਾ ਭਟਕਣ ਦਿੰਦੀ ਵਿਚਾਰੇ ਦੀ, ਲੋਕ ਕਹਾਣੀਆਂ ਛੋਹ ਲੈਂਦੇ। ਸੁੱਚਾ ਸਿਉਂ 100 ਨੂੰ ਤਾਂ ਟੱਪ ਗਈ ਹੋਊ ਬੇਬੇ, ਕੋਈ ਪੁੱਛਦਾ। ਕਾਹਨੂੰ, ਪਲੇਗ ਪੈਣ ਵੇਲੇ ਦੀ ਐ, ਸਾਲ ਤਾਂ ਪਤਾ ਨਹੀਂ। ਸੁੱਚਾ ਸਿਉਂ ਨੂੰ ਵੀ ਮਾਂ ਨੇ ਹੀ ਦੱਸਿਆ ਸੀ। ਉਹ ਸਾਲ ਚੂਹਿਆਂ ਤੋਂ ਪਈ ਬਿਮਾਰੀ, ਬੰਦਾ ਤੁਰਿਆ ਜਾਂਦਾ ਮੁੱਕ ਜਾਂਦਾ। ਮੈਨੂੰ ਨਕਰਮੀ ਨੂੰ ਰੱਬ ਰੱਖ ਲਿਆ, ਤਾਂ ਹੀ ਤਾਂ ਨਾਂ ਪਿਆ ਗੁਰਾਂ ਦੇਈ। ਰੱਬ ਦੇ ਰੱਖ ਲੈਣ ਵਾਲੀ ਗੱਲ ਸੱਚੀ ਸੀ। ਗੁਰਾਂ ਨੂੰ ਹਰ ਦਿਨ ਨਵਾਂ ਵਾਰ ਆਇਆ। ਜਵਾਨ ਹੋਈ, ਉੱਚਾ ਲੰਮਾ ਕੱਦ, ਭਰਮੀ ਡੀਲ ਡੌਲ, ਲਹਿਣਾ ਸਿਉਂ ਨਾਲ ਵਿਆਹੀ ਗਈ। 12 ਵਿੱਚ ਮੁਰੱਬੇ ਅਲਾਟ ਹੋਏ ਤਾਂ ਸਾਂਦਲ ਬਾਰ ਜਾ ਕੇ ਵਸ ਗਏ। ਜੜ੍ਹਾਂ ਵੀ ਨਹੀਂ ਸਨ ਲੱਗੀਆਂ ਕਿ ਹੱਲੇ ਪੈ ਗਏ। ਹੱਲੇ ਕੀ ਪਏ, ਪਰਲੋਂ ਆ ਗਈ। ਪਤੀ ਤੇ ਮਾਪੇ ਹੱਲੇ ਨਿਕਲ ਗਏ। ਦੋ ਪੁੱਤਾਂ ਨੂੰ ਖੰਭਾਂ ਹੇਠ ਲਈ ਇੱਧਰ ਆ ਗਈ। ਇਕੱਲੀ ਕਾਰੀ ਤੀਵੀਂ ਤੇ ਹੋਣੀ ਨਾਲ ਮੱਥਾ। ਦੋ ਪੁੱਤਾਂ ਨਾਲ ਲੱਕ ਬੰਨ੍ਹ ਲਿਆ ਗੁਰਾਂ ਦੇਈ। ਉਹ ਦਿਨ ਯਾਦ ਕਰਦਿਆਂ ਅੱਜ ਵੀ ਸੁੱਚਾ ਤੇ ਨੰਜਾ ਅੱਖਾਂ ਭਰ ਲੈਂਦੇ। ਬੇਬੇ ਕਿਵੇਂ ਸ਼ਰੀਕਾਂ ਹੇਠੋਂ ਸਿਆੜ ਕਢਾਏ। ਦਿਨ ਰਾਤ ਇੱਕ ਕੀਤਾ, ਮੁੜਕਾ ਡੋਲ੍ਹਿਆ। ਰਫਲ ਲਈ ਪੰਚਾਇਤਾਂ ਵਿੱਚ ਬੈਠੀ, ਥਾਣੇ ਠਪਾਣੇ ਗਈ, ਸ਼ਰਾਬ ਕੱਢੀ, ਪਿਆਈ, ਵੇਚੀ, ਹਿੱਕ ਠੋਕ ਕੇ ਜ਼ਬਾ ਕਾਇਮ ਕੀਤਾ। ਪੁੱਤ ਵਿਆਹੇ, ਸੁੱਚੇ ਲਈ।
ਚੱਠਿਆਂ ਤੋਂ ਚਿੰਤਕੁਰ ਤੇ ਨੰਜੇ ਲਈ ਵਿਰਕਾ ਕੀ ਰਾਜਵੰਤ ਵਿਆਹ ਕੇ ਲਿਆਂਦੀ। ਪੁੱਤਾਂ ਨੂੰਹਾਂ ਵੀ ਰੱਖ ਵਿਖਾਈ। ਸੁੱਚੇ ਵਾਹੀ ਓਟ ਲਈ, ਨੰਜੇ ਆੜ੍ਹਤ, ਦੌਲਤ ਪੈਰਾਂ ਨਾਲ ਆਈ, ਵੇਲ ਵਧੀ। ਅੱਜ ਸੁੱਚੇ ਦੇ ਨੀਤੂ ਤੇ ਗੁੱਲੂ ਸਨ, ਨੰਜੇ ਦੀਆਂ ਲਾਲੀ ਤੇ ਰਿੰਪੀ ਧੀਆਂ ਤੇ ਪੁੱਤ ਬੱਬੂ, ਸਭ ਕਾਲਜਾਂ ਵਿੱਚ ਪੜ੍ਹਦੇ। ਪੁੱਜਦਾ ਘਰ, ਕੋਈ ਚਿੜੀਆਂ ਦਾ ਦੁੱਧ ਮੰਗਦਾ, ਹਾਜ਼ਰ ਕਰਨ ਦੇ ਸਮਰੱਥ। ਅਚਾਨਕ ਗੁਰਾਂ ਦੇਈ ਦੀ ਲਟਕੀ ਮੌਤ ਨੇ ਸਭ ਜੜ ਕਰਕੇ ਰੱਖ ਦਿੱਤਾ। ਹਵਾ, ਸਾਹ, ਧੜਕਣ ਗੁਰੋ ਦਾ ਨਹੀਂ, ਟੱਬਰ ਦਾ ਰੁਕਿਆ ਖੜ੍ਹਾ ਸੀ। ਉੱਚੀ ਹੱਸਣਾ ਨਹੀਂ, ਕੀ ਪਤਾ ਕੋਈ ਖ਼ਬਰ ਲੈਣ ਆ ਜਾਵੇ। ਆਏ ਨੂੰ ਉਦਾਸ ਮਿਲੋ, ਹੌਂਕਾ ਲਵੋ, ਹੌਲੀ ਬੋਲੋ। ਕਹਾਣੀਆਂ ਸ਼ੁਰੂ। ਕਦੋਂ ਬੋਲੀ, ਕੀ ਖਾਧਾ, ਕਦੋਂ ਖਾਧਾ, ਪਛਾਣਦੀ ਏ ਕਿ ਨਹੀਂ, ਹੱਥ ਪੈਰ ਕਿਵੇਂ ਨੇ, ਠੰਡੇ ਕਿ ਗਰਮ, ਦਵਾ ਦਾਰੂ ਚੱਲਦਾ ਹੈ ਕਿ ਬੰਦ, ਆਪ ਦੀ ਕਿਰਿਆ ਕਿਉਂਟਦੀ ਹੈ ਕਿ ਨਹੀਂ, ਜੇ ਨਹੀਂ ਤਾਂ ਕੌਣ ਕਰਦਾ ਸੇਵਾ, ਚਿੰਤਕੁਰ ਜਾਂ ਰਾਜਵੰਤ। ਨਸੀਹਤਾਂ ਦਾ ਮੀਂਹ ਵਰਦਾ। ਮਰਦੇ ਦੀ ਸੇਵਾ ਤੁਰੰਤ ਮਿਲਦਾ ਮੇਵਾ ਭਾਈ। ਗੰਗਾ ਜਲ ਮੰਗਵਾ ਲਿਆ, ਤੁਰੰਤ ਨਹੀਂ ਲੱਭਦਾ ਕੁਝ, ਗੁਟਕੇ ਮੰਗਵਾਓ ਪੰਜ ਸੱਤ। ਜਿਵੇਂ ਘੋਰੜੂ ਵੱਜੇ, ਬਾਣੀ ਪੜ੍ਹੋ ਕੰਨਾਂ 'ਚ, ਭੁੱਲ ਕੇ ਸਿਰਹਾਣੇ ਨਾ ਖੜ੍ਹੋ। ਮਰਦੇ ਦੀ ਸੁਤਾ ਜਾਂਦੀ ਹੈ ਖੜ੍ਹੇ ਬੰਦੇ 'ਚ। ਮੌਤ ਲਟਕ ਗਈ ਤਾਂ ਨਸੀਹਤਾਂ ਬਦਲੀਆਂ। ਚਾਕੂ ਛੁਰੀ ਤਾਂ ਨਹੀਂ ਪਈ ਮੰਜੇ ਤੇ। ਲੋਹੇ ਤੋਂ ਬਹੁਤ ਡਰਦੇ ਐ ਫਰਿਸ਼ਤੇ। ਐਵੇਂ ਲਟਕਿਆ ਰਹਿੰਦਾ ਬੰਦਾ। ਕਿਸੇ ਨੂੰ ਮਿਲਣ ਦੀ ਭਾਖਿਆ ਤਾਂ ਨਹੀਂ ਕੱਢੀ ਮੂੰਹੋਂ। ਕੱਢੀ ਐ ਤਾਂ ਤੁਰੰਤ ਬੁਲਾਓ ਬੰਦਾ। ਇਹੋ ਜਿਹੇ ਦੀ ਆਵਾਜ਼ ਕੰਨੀਂ ਪਈ ਨਹੀਂ ਤੇ ਜਾਨ ਨਿਕਲੀ ਨਹੀਂ। ਬੂਹੇ ਨਾ ਬੰਦ ਕਰਿਓ ਭੁੱਲ ਕੇ ਵੀ। ਦੂਹੋ ਦੂਹ ਆਉਂਦੇ ਐ ਜਮਦੂਤ। ਜਿੰਨੇ ਮੂੰਹ ਓਨੀਆਂ ਗੱਲਾਂ। ਸੁਣ ਸੁਣ ਟੱਬਰ ਕੰਬਦਾ। ਪੁੱਤਰ ਬਾਹਰ ਗਏ, ਬਿੰਦੇ ਬਿੰਦੇ ਗੇੜਾ ਮਾਰਦੇ। ਨਾ ਜਾਣੀਏ ਕਦ ਲੋੜ ਪੈ ਜਾਵੇ। ਨੰਜੇ ਯੂਪੀ ਤੋਂ ਬੀ ਲੈਣ ਜਾਣਾ ਸੀ। ਸੁੱਚੇ ਨੀਤੂ ਦਾ ਸਾਹਾ ਕਢਾਉਣਾ ਸੀ, ਨਹੀਂ ਗਏ। ਟੱਬਰ ਸੁੱਤਾ ਪਿਆ ਵੀ ਜਾਗਦਾ ਰਹਿੰਦਾ। ਨੂੰਹਾਂ ਤਾਂ ਜਾਗਣ ਦੀ ਵਾਰੀ ਬੰਨ੍ਹ ਲਈ। ਮੌਤ ਸੀ ਕਿ ਦਸਤਕ ਹੀ ਨਹੀਂ ਸੀ ਦੇ ਰਹੀ। ਸਭ ਤੋਂ ਵੱਡੀ ਚਿੰਤਾ ਗੁਰੂ ਦੇ ਹਾਲ ਪਾਰਿਆ ਨਾ ਕਰਨ ਦੀ ਸੀ। ਗੁੰਮ-ਸੁੰਮ ਪਈ ਸੀ। ਕਦੇ ਹਾਜਤ ਵੇਲੇ ਅੱਖ ਪੱਟਦੀ, ਸਹਾਰੇ ਨਾਲ ਬੈਠਦੀ, ਅੱਖਾਂ ਦੇ ਡੂੰਘੇ ਕੋਇਆਂ ਵਿੱਚੋਂ ਗਰਕੀ ਵੱਲ ਝਾਕਦੀ, ਮਦਦ ਨਾਲ ਕਿਰਿਆ ਸਾਧਦੀ ਤੇ ਮੰਜੀ ਤੇ ਪੈਂਦੀ ਗੁੰਮ। ਕੋਈ ਦੋ ਚਮਚ ਦਲੀਆ ਅੰਦਰ ਲੰਘਾਉਂਦਾ ਤਾਂ ਨਿਗਲਦੀ, ਨਹੀਂ ਦਾਣਾ ਪਾਣੀ ਖਤਮ। ਡਰ ਉਦੋਂ ਲੱਗਦਾ ਜਦੋਂ ਅੱਖਾਂ ਦੇ ਡੂੰਘੇ ਕੋਇਆਂ ਵਿੱਚੋਂ ਅਪਲਕ ਝਾਕਦੀ ਲਗਾਤਾਰ।
ਸੂਏ ਚੁਭਣ ਲੱਗਦੇ, ਅੱਖਾਂ ਸੁੰਗੜਦੀਆਂ ਤਾਂ ਲੱਗਦਾ ਗਈ। ਅਚਾਨਕ ਹੱਥ ਕੰਬਦੇ, ਬੁੱਲ੍ਹ ਫਰਕਦੇ, ਬੁੱਲ੍ਹਾਂ ਵਿੱਚ ਤੜਫਦੇ ਬੋਲ ਪਹਿਲਾਂ ਸਹਿਕਦੇ, ਫਿਰ ਮਰਦੇ, ਹਿਰਦੇ ਵਾਢ ਪਾਉਂਦੇ। ਇਹ ਉਹ ਗੁਰੋ ਸੀ ਜਿਹਦੇ ਬੋਲ ਮਿਰਦੰਗ ਵਾਂਗ ਗੂੰਜਦੇ ਸਨ। ਟੱਬਰ ਜਾਚੇ ਇਹਦੀ ਉਹ ਆਪ ਜ਼ਿੰਮੇਵਾਰ ਸੀ। ਸਭ ਨੇ ਹੱਥ ਜੋੜੇ, ਤਰਲੇ ਲਏ, ਮਿੰਨਤਾਂ ਕੀਤੀਆਂ, ਵਾਸਤੇ ਦਿੱਤੇ ਬਈ ਰੱਬ ਦਾ ਵਾਸਤਾ, ਜਦ 20 ਸਾਲਾਂ ਤੋਂ ਪੁੱਤਾਂ ਘਰ ਦਾ ਸੀਧਾ ਚੁੱਕ ਲਿਆ ਤਾਂ ਨਿੱਕੀ ਨਿੱਕੀ ਗੱਲ ਵਿੱਚ ਦਖਲਅੰਦਾਜ਼ੀ ਕਿਉਂ? ਜ਼ਮਾਨਾ ਬਦਲ ਗਿਆ, ਉਮਰ 90 ਨੂੰ ਜਾ ਢੁੱਕੀ, ਹੁਣ ਡੰਗੋਰੀ ਫੜੋ ਤੇ ਅਗਲਿਆਂ ਨਾਲ ਕਰੋ ਗੱਲਾਂ, ਛੱਡੋ ਮੋਹ ਮਾਇਆ। ਪਰ ਬੇਬੇ ਡੰਗੋਰੀ ਫੜਨ ਲਈ ਤਿਆਰ ਹੀ ਨਹੀਂ ਸੀ। ਜਦ ਨੈਣ ਪ੍ਰਾਣ ਚੱਲਦੇ ਐ ਤਾਂ ਡੰਗੋਰੀ ਦੀ ਮੁਹਤਾਜੀ ਕਿਉਂ? ਇੱਧਰ ਆ ਕੇ ਗੁਰੋ ਨੇ 20 ਸਾਲ ਫਸਲ ਬੀਜੀ, ਵੱਢੀ, ਗਾਹੀ, ਵੇਚੀ, ਲਿਆਰੀਆਂ ਨਾਲ ਖੁਰਲੀਆਂ ਭਰ ਦਿੱਤੀਆਂ, ਅਨਾਜ ਨਾਲ ਭੜੋਲੇ ਤੂਸ ਦਿੱਤੇ। ਹੁਣ ਜਿਹੜਾ ਟੱਬਰ ਡਾਲਡਾ ਤੇ ਸਬਜ਼ੀ ਮੁੱਲ ਲੈ ਕੇ ਖਾਂਦਾ ਸੀ, ਉਹ ਮੱਤਾਂ ਦੇ ਰਿਹਾ ਸੀ। ਪੋਤੇ ਪੋਤੀਆਂ ਨੂੰ ਲੱਗਦਾ ਸਮਾਂ ਉੱਡ ਰਿਹਾ ਸੀ, ਦਾਦੀ ਰੀਂਗ ਰਹੀ ਸੀ। ਫਰਕ ਦਿਨ ਰਾਤ ਦਾ ਸੀ। ਪੁੱਤਾਂ ਲਈ ਇੱਕੋ ਰਾਹ ਸੀ, ਬੇਬੇ ਨੂੰ ਬੂਹੇ ਦੀ ਚੌਧਰ ਦਿਓ ਤੇ ਟੋਕਾ ਟਕਾਈ ਦਾ ਫਸਤਾ ਵੱਢੋ। ਗੁਰਾਂ ਦੇਈ ਭਾਪ ਗਈ। ਘਰ ਵਿੱਚ ਹੁਣ ਉਹਦੇ ਲਈ ਕੋਈ ਥਾਂ ਨਹੀਂ ਸੀ। ਉਹ ਨਾ ਰੋਈ, ਨਾ ਬਖੇੜਾ ਕੀਤਾ। ਬਸ ਇਸ ਅਹਿਸਾਸ ਨਾਲ ਉਹਨੇ ਸਾਰੀ ਸੱਤਿਆ ਦੇਹ ਵਿੱਚੋਂ ਰੱਤ ਮੁੱਕਣ ਵਾਂਗ ਕਤਰਾ-ਕਤਰਾ ਮੁੱਕਦੀ ਵੇਖੀ, ਮਹਿਸੂਸ ਕੀਤੀ ਤੇ ਕੁਝ ਦਿਨਾਂ ਵਿੱਚ ਹੀ ਕਈ ਵਰ੍ਹਿਆਂ ਦੀ ਔਧ ਹੰਢਾ ਕੇ ਬਿਰਧ ਹੋ ਗਈ। ਕਈ ਦਿਨ ਮੰਜੇ ਤੋਂ ਹੀ ਨਾ ਉੱਠੀ। ਮੋਇਆਂ ਹਾਰ ਪਈ ਰਹੀ। ਸਵੇਰੇ ਸ਼ਾਮ ਮੰਜੇ ਤੇ ਹੀ ਰੋਟੀ ਪਾਣੀ ਮਿਲਣ ਲੱਗਾ। ਜੀਆਂ ਨਾਲ ਗੱਲ ਕਰਨ ਤੋਂ ਵੀ ਤਰਸ ਗਈ। ਤਾਂ ਉਸ ਮੰਨ ਹੀ ਲਿਆ ਕਿ ਮੌਤ ਉਸ ਤੋਂ ਬਹੁਤੀ ਦੂਰ ਨਹੀਂ ਸੀ। ਫਿਰ ਵੀ ਉਹ ਹੌਸਲੇ ਵਿੱਚ ਸੀ। ਡਿਉਢੀ ਵਿੱਚ ਮੰਜੇ ਤੇ ਪਈ ਘਰ ਅੰਦਰ ਬਾਹਰ ਵੜਦੇ ਲਈ ਅਸੀਸਾਂ ਦੀ ਝੜੀ ਲਾਈ ਰੱਖਦੀ। ਹਨੇਰ ਸਵੇਰ ਟੱਬਰ ਲਈ ਸੁੱਖਣਾ ਸੁੱਖਦੀ, ਕੀੜੀਆਂ ਦੀਆਂ ਖੁੱਡਾਂ ਤੇ ਆਟਾ ਧੂੜਦੀ, ਕੀੜੀਆਂ ਨਾਲ ਹੀ ਗੱਲਾਂ ਕਰੀ ਜਾਂਦੀ ਜਾਂ ਅਸਮਾਨ ਵੱਲ ਹੱਥ ਫੈਲਾ ਕੇ ਪਤਾ ਨਹੀਂ ਕੀ ਕੀ ਮੰਗਦੀ ਰਹਿੰਦੀ। ਪੋਤੇ ਪੋਤੀਆਂ ਟਿੱਚਰਾਂ ਕਰਦੇ, ਦਾਦੀ ਦੀਆਂ ਸਿੱਧੀਆਂ ਗੱਲਾਂ ਰੱਬ ਨਾਲ। ਨੀਤੂ ਆਖਦੀ, ਮੈਂ ਤਾਂ ਇੰਗਲੈਂਡ ਦਾ ਵੀਜ਼ਾ ਲਵਾਊਂ ਰੱਬ ਤੋਂ, ਦਾਦੀ ਦੀ ਸਿਫਾਰਸ਼ ਨਾਲ। ਰਿੰਪੀ ਆਖਦੀ, ਸੁੱਚਾ ਤੇ ਨੰਜਾ ਵੇਖ ਬੇਬੇ ਨੂੰ ਹਟਕਦੇ, ਬੇਬੇ ਰੰਗ ਤਾਂ ਲੱਗੇ ਪਏ ਐ, ਹੋਰ ਕੀ ਚਾਹੀਦਾ, ਜਿਹੜਾ ਆਟਾ ਡੋਲ੍ਹਦੀ ਫਿਰਦੀ ਐ ਖੁੱਡਾਂ ਤੇ।
ਗੁਰੋ ਨਾ ਹਟਣਾ ਸੀ ਨਾ ਹਟੀ। ਇੱਕ ਦਿਨ ਟਿੱਬੀ ਤੋਂ ਥਿੜਕ ਕੰਗਰੋੜ ਦੇ ਮਣਕੇ ਹਿਲਾ ਕੇ ਮਹੀਨਿਆਂ ਲਈ ਤਖ਼ਤ-ਪੋਸ਼ 'ਤੇ ਆ ਪਈ। ਜਿਹਦਾ ਡਰ ਸੀ ਉਹ ਹੋਇਆ। ਗਿੱਲਾ ਪੀਹਣਾ ਪੈ ਗਿਆ। ਬੜੇ ਇਲਾਜ ਕਰਾਏ। ਕਦੇ ਹੇਠਲਾ ਹਿੱਸਾ ਸੁੰਨ, ਕਦੇ ਉਤਲਾ, ਕਦੇ ਗੁੰਮ ਹੋ ਜਾਂਦੀ, ਕਦੇ ਉੱਠ ਕੇ ਬੈਠ ਜਾਂਦੀ, ਕਦੇ ਮੱਖੀ ਦੀ ਵੀ ਕਾਣਤ ਮੰਨਦੀ, ਕਦੇ ਪਿਸ਼ਾਬ ਨਾਲ ਬਿਸਤਰਾ ਭਿੱਜ ਜਾਂਦਾ। ਇੱਕ ਦਿਨ ਤਪੀ ਹੋਈ ਨੀਤੂ ਆਈ। "ਦਾਦੀ, ਆਪਣੇ ਰੱਬ ਨੂੰ ਕਹਿ ਲੈ ਕੇ ਤੁਰਦਾ ਹੋਵੇ। ਤੇਰੇ ਲਈ ਨਹੀਂ ਰਿਹਾ ਕੋਈ ਨਰਕ ਸਵਰਗ।" ਨੀਤੂ ਇੱਕ ਤਰ੍ਹਾਂ ਚੀਕੀ ਸੀ। ਗੁਰੋ ਅੱਖਾਂ ਤਾਂ ਪੱਟਦੀ, ਬੁੱਲ੍ਹ ਵੀ ਹਿੱਲਦੇ, ਪਰ ਕੁਝ ਕਹਿ ਨਾ ਸਕੀ। ਉਸੇ ਤਰਕਾਲ ਗੁਰੋ ਦੀਆਂ ਅੱਖਾਂ ਤਾੜੇ ਲੱਗ ਗਈਆਂ। ਟੱਬਰ ਦੀ ਭੁੱਬ ਨਿਕਲ ਗਈ। "ਸ਼ਰਮ ਨਹੀਂ ਆਈ ਇਤਨੀ ਗੱਲ ਆਖਦੇ?" ਮਾਂ ਕਲਪੀ। "ਮੇਰੇ ਕਹੇ ਮਰ ਤਾਂ ਨਹੀਂ ਗਈ। ਬਹੁਤਾ ਹੇਜ ਹੈ ਤਾਂ ਮੰਮੀ ਬਣਾ ਕੇ ਰੱਖ ਲਿਓ ਘਰੇ।" ਨੀਤੂ ਦਾ ਸਬਰ ਟੁੱਟ ਗਿਆ। ਅਸਲ 'ਚ ਗੁਰੋ ਦੇ ਸਾਹਾਂ 'ਚ ਨੀਤੂ ਦੇ ਵਿਆਹ ਦਾ ਸਾਹਾ ਅਟਕਿਆ ਪਿਆ ਸੀ। ਇੱਕ ਦਿਨ ਗੁੱਲੂ ਕਿਹਾ, "ਮੈਂ ਤਾਂ ਕਹਿਨਾ ਹਸਪਤਾਲ ਦਾਖ਼ਲ ਕਰਾਓ ਪਰਾਂ, ਨਾਲੇ ਲੋਕ ਨਹੀਂ ਕਹਿਣਗੇ ਦਵਾਈ ਖੁਣੋਂ ਮਾਰਤੀ ਬੁੜ੍ਹੀ।" ਸੁੱਚਾ ਤੇ ਨੰਜਾ ਹਸਪਤਾਲ ਲਈ ਤਾਂ ਰਾਜ਼ੀ ਨਾ ਹੋਏ, ਅਵੇਸਲੇ ਜ਼ਰੂਰ ਹੋ ਗਏ। ਅਵੇਸਲੇ ਹੋਣ ਦਾ ਇੱਕ ਕਾਰਨ ਇਹ ਵੀ ਸੀ ਕਿ ਪਿਛਲੇ ਦਿਨਾਂ ਵਿੱਚ ਜਿਤਨੀ ਵੇਰੀ ਬੇਬੇ ਹੋਸ਼ ਵਿੱਚ ਆਈ, ਨਾ ਉਸ ਹਾਲ ਪਾਰਿਆ ਕੀਤੀ, ਨਾ ਕੁਝ ਮੰਗਿਆ। ਬੱਸ ਅਪਲਕ ਦੇਖਦੀ ਰਹਿੰਦੀ, ਅੱਖਾਂ ਵਿੱਚ ਅੱਥਰੂ ਭਰਦੀ, ਬੁੱਲ੍ਹਾਂ ਵਿੱਚ ਕੁਝ ਬੁਦਬੁਦਾਉਂਦੀ ਤੇ ਇਸ ਤਰ੍ਹਾਂ ਮੱਥਾ ਤਣਦੀ ਜਿਵੇਂ ਕਿਸੇ ਅਕਹਿ ਪੀੜ ਵਿੱਚੋਂ ਲੰਘ ਰਹੀ ਹੋਵੇ। ਕੁਝ ਅਜਿਹੀ ਗੱਲ ਦਾ ਕੋਈ ਕੀ ਫ਼ਿਕਰ ਕਰੇ। ਵੱਧ ਤੋਂ ਵੱਧ ਬੁੱਲ੍ਹ ਫਰਕਦੇ, ਅੱਖਾਂ 'ਚੋਂ ਪਾਣੀ ਸਿੰਮਦਾ, ਅਪਲਕ ਦੇਖੀ ਜਾਣਾ, ਭਾਵਹੀਣ, ਨਿਰਛਲ, ਨਿਰਵਿਕਾਰ। ਇਸ ਲਈ ਕਈ ਦਿਨਾਂ ਤੋਂ ਟੱਬਰ ਬੇਫ਼ਿਕਰ ਸੌਂ ਰਿਹਾ ਸੀ। ਕੋਈ ਪਹਿਲਾਂ ਉੱਠਣ ਵਾਲਾ ਨਬਜ਼ ਟੋਹੰਦਾ, ਨੱਕ ਦੇ ਸਵਰ ਤੋਂ ਤਸੱਲੀ ਕਰਦਾ, "ਹੈਗੀ ਐ," ਕਹਿ ਕੇ ਕੰਮ ਲੱਗ ਜਾਂਦਾ। ਅਚਾਨਕ ਗਜ਼ਬ ਹੋ ਗਿਆ। ਇੱਕ ਸਵੇਰ ਗੁਰੋ ਦੇਖਦੇ ਚੀਕ ਮਾਰੀ। ਬੇਬੇ ਮੰਜੇ ਤੋਂ ਡਿੱਗ ਪਈ ਸੀ। ਖੇਲ ਖ਼ਤਮ, ਅੱਖ ਦੇ ਫੋਰ 'ਚ ਟੱਬਰ ਉੱਠ ਖੜ੍ਹਿਆ। ਨੂੰਹਾਂ ਰੋਣ ਲੱਗੀਆਂ ਤਾਂ ਸੁੱਚੇ ਹਟਕਿਆ। "ਰੁਕੋ, ਪਹਿਲਾਂ ਟਾਈਮ ਦੇਖੋ ਕੀ ਐ।" 4, ਕਿਸੇ ਕਿਹਾ। "ਪਹਿਲਾਂ ਬਿਸਤਰ ਬਦਲੋ ਛੇਤੀ, ਨਾਲ ਬੇਬੇ ਦੇ ਕੱਪੜੇ ਵੀ," ਉਸ ਪਤਨੀ ਨੂੰ ਕਿਹਾ। ਰਾਜਵੰਤ ਨੂੰ ਬੇਬੇ ਕੋਲ ਬਿਠਾ, ਕੁੜੀਆਂ ਨੂੰ ਚਾਹ ਪਾਣੀ ਪਿਆ ਤੇ ਬਿਸਤਰੇ ਚੁੱਕ ਸਾਰੇ। "ਤੁਸੀਂ ਨਾਲ ਚੱਲੋ ਮੇਰੇ," ਉਹਨੇ ਨੰਜੇ, ਗੁੱਲੂ ਤੇ ਬੱਬੂ ਨੂੰ ਕਿਹਾ। ਉਹ ਸੁਫੇ 'ਚ ਆ ਰਹੇ। ਤੂੰ ਮੰਡੀ ਨੂੰ ਕਰ ਖਿੱਟ, ਲੱਕੜ ਬਾਲਣ ਦਾ ਕਰ ਇੰਤਜ਼ਾਮ, ਉਸ ਨੰਜੇ ਨੂੰ ਕਿਹਾ।
ਤੂੰ ਸਮੱਗਰੀ ਲਿਖ ਸਾਰੀ, ਖਫਨ, ਚੰਦਨ, ਘਿਓ, ਬਾਕੀ ਨਿੱਕ ਸੁੱਕ। ਅਚਾਨਕ ਚਿੰਤਕੁਰ ਆ ਖੜ੍ਹੀ। ਕੌਣ ਜਾਊ ਮੰਡੀ? ਕਿਉਂ? ਬੇਬੇ ਲਈ ਚੁੰਨੀ ਚਾਹੀਦੀ ਹੈ ਚਿੱਟੀ, ਵਧੀਆ। ਇੱਕ ਵੱਖਰੀ ਮੇਰੇ ਲਈ ਵੀ। ਦੇਖੋ ਇਹਦੀ ਅਕਲ, ਪਹਿਲਾਂ ਤੈਨੂੰ ਹੀ ਨਾ ਫੂਕ ਲਈਏ। ਖੱਫਣ ਨਾਲ ਘਰ ਦਾ ਕੱਪੜ ਵੀ ਖਰੀਦੇਂਗੀ। ਮੇਰੇ ਕੋਲ ਹੈ ਨਹੀਂ ਕੋਈ ਚੱਜ ਦੀ। ਉਹ ਜਾ ਤੂੰ ਕੰਮ ਕਰ ਮੂਰਖ ਕਿਸੇ ਥਾਂ ਦੀ। ਹਾਂ ਤਾਂ ਬੱਬੂ, ਤੂੰ ਜਾ ਪੁੱਤ ਆਪਣੇ ਤੇ ਗੁੱਲੂ ਦੇ ਨਾਨਕੇ। ਬਾਅਦ ਦੁਪਹਿਰ ਦਾ ਕਹਿ ਸਸਕਾਰ ਹੈ। ਗੁੱਲੂ ਤੂੰ ਸਮਾਨ ਲਿਖ। ਦੱਸੋ ਤੁਸੀਂ, ਲਿਖਣ ਨੂੰ ਕੀ ਹੈ? ਭਾਈ ਨੂੰ ਅਰਦਾਸ ਲਈ ਕਹਿਣਾ, ਪਾਣੀ ਦਾ ਟੱਬ ਵਿਹੜੇ ਵਿੱਚ ਤੇ 20 ਕਿੱਲੋ ਦੁੱਧ ਡੇਅਰੀ ਤੋਂ। ਧੀਰੂ ਨੂੰ ਕਹਿਣਾ ਚਾਹ ਬਣਦੀ ਰਹੇ। ਨੰਜਾ ਸਿਆਂ ਇੱਕ ਗੱਲ ਤਾਂ ਭੁੱਲ ਹੀ ਗਿਆ, ਬਬਾਣ ਸਜਾਉਣ ਲਈ ਕਾਗਤੀ ਫੁੱਲ, ਲੜੀਆਂ, ਭੁਕਾਨੇ, ਪਤਾਸੇ, ਮੂੰਗਫਲੀਆਂ ਸਿਵਿਆਂ 'ਚ ਵੰਡਣ ਲਈ। ਪੈਸੇ, ਬਦਾਮ, ਛੁਆਰੇ ਨਹੀਂ ਸੁੱਟੋਗੇ ਬਬਾਣ ਤੋਂ? ਬੱਬੂ ਯਾਦ ਕਰਵਾਇਆ। ਉਹ ਹਾਂ, ਇਹ ਤਾਂ ਭੁੱਲ ਹੀ ਗਏ। ਹੋਰ ਕਰੋ ਯਾਦ, ਦੇਖਿਆ ਨਹੀਂ ਸੀ ਦੁਆਬੀਆਂ ਕੀ ਬੁੜੀ ਵੇਲੇ ਕੀ ਜਲੂਸ ਨਿਕਲਿਆ। ਚਿੰਤਕੁਰ ਫਿਰ ਆ ਖੜ੍ਹੀ। ਨੀਤੂ ਕੇ ਸਹੁਰਿਆਂ ਨੂੰ ਸੱਦਣਾ। ਦੇਖੋ ਇਸ ਤੀਵੀਂ ਦੀ ਮੱਤ, ਕੱਚੇ ਕੁਆਰੇ ਸਾਕਾਂ ਨੂੰ ਮਰਗਤ ਤੇ ਸੱਦੇਂਗੀ? ਮੈਂ ਕਿਹਾ ਬੇਬੇ ਨੂੰ ਚਾਅ ਬੜਾ ਸੀ ਨੀਤੂ ਦੇ ਵਿਆਹ ਦਾ। ਚਿੰਤਕੁਰ ਅੱਖਾਂ ਭਰ ਆਈ। ਫੁੱਲਾਂ ਦਾ ਵੀ ਹੁਣੇ ਸੋਚ ਲਓ, ਨੰਜਾ ਆਖ ਰਿਹਾ ਸੀ। ਅੱਜ ਫੂਕਾਂਗੇ ਤਾਂ ਕੱਲ੍ਹ ਹੀ ਚੁਗਾਂਗੇ। ਹਾਂ ਇੱਕ ਗੱਲ, ਆਪਣੇ ਲਾਗੀ ਨੂੰ ਕਿਹੋ ਸਸਕਾਰ ਵੇਲੇ ਨੇੜੇ ਰਹੇ, ਲੋਈਆਂ ਦੁਸ਼ਾਲੇ ਉਹਨੂੰ ਚੁਕਾਊ ਗਰੀਬ ਨੂੰ। ਮੂੰਗਫਲੀ ਪਤਾਸੇ ਲਿਫਾਫਿਆਂ ਵਿੱਚ ਦਈਏ ਕਿ ਖੁੱਲ੍ਹੇ? ਖੁੱਲ੍ਹੇ ਦਿਓ ਬੁੱਕ ਬੁੱਕ। ਮੂੰਗਫਲੀਆਂ 'ਚ ਪਤਾਸੇ ਪਾਈਏ ਕਿ ਬਦਾਣਾ? ਬੱਬੂ ਕਿਹਾ। ਨਾ ਨਾ, ਬਦਾਣਾ ਤਾਂ ਦਿਸਣਾ ਨਹੀਂ। ਦੇਖੋ ਮੈਂ ਬੈਠਦਾ ਬੇਬੇ ਕੋਲ। ਗੁੱਲੂ ਲਿਆਊ ਦਰੀਆਂ ਗੁਰਦੁਆਰਿਓਂ। ਸਭ ਨੂੰ ਤੋਰ ਕੇ ਸੁੱਚਾ ਸਿਉਂ ਇੱਕ ਵਾਰ ਘਰ ਵਿੱਚ ਫਿਰ ਕੇ ਚੁਫੇਰੇ ਤਰਦੀ ਜਿਹੀ ਨਿਗਾਹ ਮਾਰੀ। ਸਭ ਕੁਝ ਥਾਂ ਸਿਰ ਸੀ। ਹਨੇਰੇ ਵਿੱਚ ਚਾਨਣ ਦੀਆਂ ਪਰਤਾਂ ਘੁਲ ਰਹੀਆਂ ਸਨ। ਰਾਜਵੰਤ ਉਵੇਂ ਬੇਬੇ ਦੀ ਪੁਆਂਦੀ ਊਂਧੀ ਪਾਈ ਬੈਠੀ ਸੀ। ਸੋਚ ਰਹੀ ਸੀ, ਸੱਸ ਨੇ ਧੀਆਂ ਤੋਂ ਵੱਧ ਰੱਖਿਆ, ਅੱਜ ਸਾਥ ਛੱਡ ਗਈ। ਸੁੱਚੇ ਕੁੜੀਆਂ ਨੂੰ ਬਾਹਰ ਬੈਠਕ 'ਚ ਜਾਣ ਲਈ ਕਿਹਾ। ਰਾਜਵੰਤ ਨੂੰ ਵੀ ਕਿਹਾ, ਉਹ ਜਾਵੇ ਅਤੇ ਭੁੰਜੇ ਵਿਛਾਉਣ ਲਈ ਕੁਝ ਲਿਆਵੇ। ਆਪ ਬੇਬੇ ਦੀ ਪੁਆਂਦੀ ਬੈਠ ਗਿਆ। ਬੇਬੇ ਨਾਲ ਅੱਧੀ ਸਦੀ ਦਾ ਸਾਥ ਸੀ। ਮਨ ਅੰਦਰ ਖੋਹ ਪਈ। ਇੱਕੋ ਦੁੱਖ ਹੋਇਆ, ਪੋਤੇ ਪੋਤੀਆਂ ਨੂੰ ਬੇਬੇ ਰਾਸ ਕਿਉਂ ਨਾ ਆਈ। ਦਿਲ ਕੀਤਾ ਜਾਂਦੀ ਵਾਰ ਮਾਂ ਦਾ ਮੂੰਹ ਦੇਖ ਲਵੇ।
ਜਿਵੇਂ ਹੀ ਉਹ ਉੱਠਿਆ, ਡਾਢ ਮਾਰ ਕੇ ਡਿੱਗਦਾ ਡਿੱਗਦਾ ਬਚਿਆ। ਵਿਹੜੇ 'ਚ ਖੜ੍ਹ ਕੇ ਉੱਚੀ ਪੁੱਛਿਆ, ਬੇਬੇ ਦਾ ਪਾਸਾ ਕਿਸ ਪਰਤਿਆ? ਕਿਸੇ ਨਹੀਂ। ਸਭ ਅਵਾਕ ਖੜ੍ਹੇ ਸਨ। ਰੋਕੋ ਸਭ ਨੂੰ। ਉਹ ਹਨੇਰੀ ਵਾਂਗ ਅੰਦਰ ਗਿਆ ਤੇ ਬੇਬੇ ਨੂੰ ਝੰਜੋੜਿਆ। ਬੇਬੇ, ਬੇਬੇ। ਕੋਈ ਹਰਕਤ ਨਹੀਂ। ਹੱਥ ਫੜਿਆ, ਸੀਤ ਸੀ। ਨੱਕ ਅੱਗੇ ਹੱਥ ਕੀਤਾ, ਕੋਈ ਸਾਹ ਨਹੀਂ ਸੀ। ਫੜਿਆ ਹੱਥ ਛੱਡਣ ਹੀ ਲੱਗਾ ਸੀ ਕਿ ਅਚਾਨਕ ਫੜੇ ਹੱਥ ਵਿੱਚ ਥਰਥਰਾਹਟ ਹੋਈ। ਸੁੱਚਾ ਕੰਬਿਆ। ਬੇਬੇ, ਬੇਬੇ। ਲੱਗਾ ਉਹ ਖੁਦ ਮਰ ਰਿਹਾ ਸੀ। ਉਹ ਫਿਰ ਬੇਬੇ ਦੇ ਚਿਹਰੇ ਲਾਗ ਨਿਵਿਆ, ਉਡੀਕਿਆ। ਬਹੁਤ ਦੇਰ ਬਾਅਦ ਬੇਬੇ ਦੇ ਕੋਇਆਂ ਤੋਂ ਪਲਕਾਂ ਸਰਕੀਆਂ, ਬੁੱਲ੍ਹ ਕੰਬੇ, ਹੱਥ ਵਿੱਚੋਂ ਕੰਬਣੀ ਲੰਘੀ। ਸੁੱਚੇ ਦੀ ਭੁੱਬ ਨਿਕਲ ਗਈ। ਇੱਕਾ ਇੱਕ ਸਾਰੇ ਟੱਬਰ ਦਾ ਹੀ ਅੜਾਟ ਉੱਚਾ ਹੋਇਆ। ਟੱਬਰ ਭੁੱਲ ਹੀ ਗਿਆ। ਲੋਕ ਮੌਤ ਤੇ ਰੋਂਦੇ ਸਨ, ਉਹ ਮਾਂ ਦੇ ਜਿਉਂਦੇ ਹੋਣ ਤੇ ਰੋ ਰਹੇ ਸਨ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।